ਇਕ ਜੈਨੇਈ ਸਾਧੂ ਨਾਲ ਗਰੇੜੀ ਦੇ ਅੱਜ ਕਿਧਰੇ ਬਹਿਸ ਹੋ ਗਈ ਮੈਨੂੰ ਕਹਿਣ ਲਗਾ ਮਸਕੀਨ ਜੀ ਧਰਮ ਤੋਂ ਜਗਤ ਮੈਂ ਬਹੁਤ ਸੇ ਹਨ ਪਰ ਜੋ ਅਹਿੰਸਾ ਹੈ ਉਹ ਪਰਮ ਧਰਮ ਹੈ ਪਰਮ ਧਰਮ ਹੈ ਮੇਰੇ ਗੋਲਵਿਹਰੀਆ ਨੇ ਗਏ ਮੈਂ ਕਸੰਦ ਜੀ ਹਮ ਤੋ ਯਹਾਂ ਸਿਰਫ ਦਰਸ਼ਨ ਕਰਨੇ ਆਏ ਥੇ ਘੁੰਮਣੇ ਆਏ ਥੇ ਆਪਨੇ ਵਿਵਾਦ ਚਲਾ ਦੀ ਹੈ ਅਹੰਸਾ ਪਰਮ ਧਰਮ ਨਹੀਂ ਹੈ ਧਰਮ ਦਾ ਇੱਕ ਛੋਟਾ ਸਾ ਅੰਗ ਹੈ ਇਹ ਦਿੱਤੇ ਮੈਂ ਉਦਾਹਰਨ ਦਿੱਤੇ ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ ਇੱਕ ਉਂਗਲ ਤੋਂ ਬਿਨਾ ਵੀ ਸਰੀਰ ਹੋ ਸਕਦਾ ਹੈ ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ ਇਹ ਸਵਾਲ ਤੋਂ ਬਿਨਾ ਵੀ ਸਹੀ ਹੋ ਸਕਦਾ ਹੈ ਜੈਸੇ ਨਖਨ ਮੇਰਾ ਸਰੀਰ ਦਾ ਇੱਕ ਅੰਗ ਹੈ ਪਰ ਇਹ ਨਖਨ ਕੱਢ ਦੇ ਗਏ ਤਾਂ ਵੀ ਇਹ ਸਰੀਰ ਹੋ ਸਕਦਾ ਹੈ ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ ਸੰਪੂਰਨ ਧਰਮ ਨਹੀਂ ਹੈ ਪਰਮ ਧਰਮ ਦੀ ਤੇ ਗੱਲ ਛੱਡੋ ਇਸ ਤੇ ਫਿਰ ਬਹਿਸ ਲੰਬੀ ਹੋ ਗਈ ਲੰਬੇ ਜਦ ਬਹਿਸ ਹੋ ਗਈ। ਔਨੇਖ ਹੈ ਮੈਨੂੰ ਮਸਕੀਨ ਜੀ ਤੁਹਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੇ ਮੇਰਾ ਸਿਰ ਦੁਖਣ ਲੱਗ ਪਿਆ। ਤੁਹਾਡਾ ਸਿਰ ਨਹੀਂ ਦੁਖਦਾ। ਮੈਂ ਕਿਹ ਦੁਖਦਾ ਤੇ ਮੇਰਾ ਹੀ ਪਿਆ ਉਹ کافی ਸਮੇਂ ਦਾ ਤੁਸੀਂ ਸਿਹੜੀ ਦਿਖਾ ਰਹੇ ਮੇਰ ਹੋਰ ਕੀ ਹੈ ਮੈਂ। ਮੈਂ ਤਾਂ ਸਿਰਫ ਘੁੰਮਣ ਆਇਆ ਸੀ। ਬਟਵੇ ਚੋਣਾਂ ਨੇ ਦਵਾਈ ਕੱਢੀ। ਪਾਣੀ ਮੰਗਾਇਆ। ਪਾਣੀ ਨਾਲੋ ਦਵਾਈ ਖਾ ਕੇ ਮੈਂ ਕਹ ਸੰਧ ਜੀ ਇਹ ਕੀ ਖਾਦਾ ਹੈ ਕਹਿੰਦੇ ਕਾਫੀ ਦਿਨਾਂ ਦਾ ਨਜ਼ਲਾ ਹੈ ਉਹਦੇ ਨਾਲ ਹਲਕੀ ਜਿਹੀ ਹਰਾਰਤ ਰਹਿੰਦੀ ਹੈ ਤੁਹਾਡੇ ਨਾਲ ਬਹਿਸ ਕਰਦੇ ਆ ਜਰਾ ਜ਼ਿਆਦਾ ਹੋ ਗਈ ਹੈ ਸਿਰ ਜ਼ਿਆਦਾ ਦੁਖਣ ਲੱਗ ਦਵਾਈ ਲਈਏ ਮੈਂ ਕਹ ਨਜ਼ਲੇ ਜ਼ੁਕਾਮ ਦੇ ਤੇ ਗਟਾਣੂ ਹੁੰਦੇ ਨੇ ਜੀਬ ਹੁੰਦੇ ਨੇ ਇਹ ਜਿਹੜੀ ਤੁਸੀਂ ਦਵਾਈ ਖਾਦੀ ਉਹਦੇ ਵਿਚਾਰੇ ਮਰ ਜਾਂਨ ਬڑے ਜੀਵ ਹੱਤਿਆ ਕੀਤੇ ਦੋਸੀ ਇਹਨਾਂ ਨੂੰ ਪਲਣ ਦੇ ਸਾਰਿਆਂ ਨੂੰ ਜ਼ੁਕਾਮ ਲੱਗਣ ਦੇ ਨਜ਼ਲਾ ਲੱਗਣ ਦੇ ਟਾਈਫਾਇਟ ਦੇ ਕਿਟਾਣੂ ਆਉਂਦੇ ਨੇ ਮਲੇਰੀਏ ਦੇ ਮੱਛਰ ਆਉਂਦੇ ਨੇ ਤਬੇ ਦਿਖਦੇ ਕਿਟਾਣੂ ਆਉਂਦੇ ਨੇ ਦਵਾਈਆਂ ਨਾਲ ਇਹਨਾਂ ਨੂੰ ਮਾਰਿਆ ਜਾਂਦਾ ਹੁਰਕੀ ਹੈ ਕੁਝ ਐਸੇ ਕਿਟਾਣੂ ਜੋ ਸਰੀਰ ਲਈ ਹਾਨੀਕਾਰਕ ਨੇ ਦਵਾਈ ਦੇ ਕੇ ਉਹਨਾਂ ਨੂੰ ਮਾਰਨਾ ਪੈਂਦਾ ਕੁਝ ਐਸੇ ਮਨੁੱਖ ਧਰਮ ਇਨਸਾਨੀਅਤ ਕੌਮ ਦੇਸ਼ ਲਈ ਹਾਨੀਕਾਰਕ ਹੁੰਦੇ ਨੇ ਇੱਕ ਪਾਸੇ ਕਰਨਾ ਪੈਂਦਾ ਹੈ ਇੱਕ ਪਾਸੇ ਕਰਨਾ ਪੈਂਦਾ ਅਹਿੰਸਾ ਪਰਮ ਧਰਮ ਨਹੀਂ ਹੈ ਧਰਮ ਦਾ ਇੱਕ ਛੋਟਾ ਜਿਹਾ ਹੁੰਦਾ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਔਰੰਗਜ਼ੇਬ ਦੇ ਚੰਗ ਐਲਕਾਰ ਜੋ ਸਤਗੁਰੂ ਦੇ ਚਿਰਦਾ ਰੱਖਦੇ ਸਨ ਉਹਨਾਂ ਨੇ ਕਿਦਰੇ ਬੰਦੇ ਕੀਤੇ ਮਹਾਰਾਜ ਤੁਹਾਡੇ ਹੱਥ ਦੇ ਤਲਵਾਰ ਚੰਗੇ ਨਹੀਂ ਲੱਗਦੇ ਇੱਤੇਰ ਕਮਾਂ ਚੰਗੇ ਨਹੀਂ ਲੱਗਦੇ ਤੁਸੀਂ ਗੁਰਨਾਮਿਕ ਦੀ ਗੱਦੀ ਦੇ وارث ਤੁਹਾਡੇ ਹੱਥ ਦੇ ਵਿੱਚ ਬੰਦੂਕ ਨਹੀਂ ਚੰਗੇ ਲੱਗਦੇ ਤੁਹਾਡੇ ਹੱਥ ਵਿੱਚ ਮਾਲਾ ਚੰਗੀ ਲੱਗਦੀ ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ ਤੁਸੀਂ ਲੋਕਾਂ ਨੂੰ ਪ੍ਰਭੂ ਨਾਲ ਜੋੜਦੇ ਚੰਗੇ ਲੱਗਦੇ ਹੋ ਲੜਦੇ ਚੰਗੇ ਨਹੀਂ ਲੱਗਦੇ ਤੁਹਾਡੇ ਹੱਥ ਦੇ ਵਿੱਚ ਤਲਵਾਰ ਸ਼ੋਭਾ ਨਹੀਂ ਦੇਂਦੀ ਔਰ ਧਨੂਗੁਰ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸੁਣੋ ਸ੍ਰੀ ਮਕਵਾਗ ਪਾਦਸ਼ਾਹੀ ਦਸਵੀਂ ਜ਼ਫਰਨਾਮਾ ਬਲਾਚਾਰਗੇ ਦਰਮਿਆ ਆਮਦਮ ਬ ਤਦ ਬੀਰੋ ਥੀਰੋ ਤੁਫੰਗ ਆਮਦਮ ਐ ਜੋ ਮੈਂ ਤਲਵਾਰ ਚੁੱਕੀ ਹੈ ਲਾਚਾਰ ਮਜਬੂਰ ਐ ਜੋ ਮੈਂ ਬੰਦੂਕ ਚੁੱਕੀ ਹੈ ਮੇਰੀ ਖੁਸ਼ੀ ਨਹੀਂ ਹੈ ਖੁਸ਼ੀ ਨਾਲ ਨਹੀਂ ਚੁੱਕੀ ਹੈ ਲਾਚਾਰ ਹੋ ਕੇ ਚੁੱਕੀ ਹੈ ਮਜਬੂਰ ਹੋ ਕੇ ਚੁੱਕੀ ਹੈ ਕੀ ਮਜਬੂਰੀ ਹੈ ਦੂਸਰੀਆਂ ਪੰਕਤੀਆਂ ਸਤਿਗੁਰੂ ਖੁਲਾਸਾ ਕਰਦੇ ਇੱਕ ਜ਼ਾਲਮ ਮਨੁੱਖ ਆਪਣੇ ਪੈਰਾਂ ਪਲੇ ਮਜ਼ਲੂਮਾਂ ਨੂੰ ਕਮਜ਼ੋਰਾਂ ਨੂੰ ਲਿਤਾੜੀ ਜਾ ਰਿਹਾ ਹੈ ਲਿਤਾੜੀ ਜਾ ਰਿਹਾ ਹੈ ਲਿਤਾੜੀ ਜਾ ਰਿਹਾ ਜੇ ਮੈਂ ਹੱਥ ਜੋੜ ਕੇ ਉਹਨੂੰ ਰੋਕਾਂ ਵੀ ਤੂੰ ਆਪਣੇ ਕਦਮ ਰੁਕ ਤੇਰੇ ਕਦਮਾਂ ਦੇ ਥੱਲੇ ਗਰੀਬ ਮਾਰੇ ਜਾਂਦੇ ਤੇਰੇ ਕਦਮਾਂ ਦੇ ਥੱਲੇ ਮਜ਼ਲੂਮ ਚਿੱਥੇ ਜਾਂਦੇ ਤੂੰ ਆਪਣੇ ਕਦਮ ਰੋਕ ਤੇ ਜੇ ਉਹ ਜ਼ੋਰ ਆਵਤ ਜ਼ਾਲਮ ਇਹ ਆਖੇ ਮੈਂ ਕਦਮ ਨਹੀਂ ਰੋਕਣੇ ਤੋਂ ਮਹਾਰਾਜ ਕਹਿੰਨ ਮੈਂ ਹੱਥ ਜੋੜ ਲੈ ਇੱਕ ਪਾਸੇ ਕਰਕੇ ਪੈਰਾਂ ਨੂੰ ਤੋੜ ਕੇ ਕਦਮ ਰੋਕਾਂਗਾ ਇਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਛੋਂਕਾਰ ਰਜ਼ ਹਮਾ ਹਿਲਤੇ ਦਰਗੋ ਯਸ ਹਲਾਲ ਅਸਤ ਬੁਰਦੰਬ ਸ਼ਮ ਸ਼ੇਰ ਦਸ ਹਲਾਲ ਹੈ ਜਾਇਜ਼ ਹੈ ਉਸ ਵਕਤ ਤਲਵਾਰ ਚੁਕਣਾ ਜਦ ਜ਼ਾਲਮ ਆਪਣੇ ਕਦਮ ਨਾ ਰੋਕੇ ਅਹੰਸਾ ਪਰਮ ਧਰਮ ਸਿੱਖ ਜਗਤ ਦੇ ਚ ਨਹੀਂ ਹੈ ਇਸ ਪਰਮ ਧਰਮ ਕਰਕੇ ਹਿੰਦੁਸਤਾਨ 2000 ਸਾਲ ਗੁਲਾਮ ਰਿਹਾ ਇਸ ਵਾਸਤੇ ਮੈਂ ਦੋ ਸ਼ਬਦ ਕਹਿ ਸਨੇ ਇਸ ਨਾਲ ਥੋੜੇ ਜਿਆ ਕੁਝ ਲੋਕ ਦੇਸ਼ ਦੇ ਓਖੇ ਵੀ ਹੋਏ ਪਰ ਬਹੁਤ ਸਾਰੇ ਸਹਿਮਤ ਵੀ ਹੋਏ ਮੈਂ ਕਹ ਬੋਧ ਮਤ ਬੋਧ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਜੈਨ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਇਹਦੇ ਉੱਤੇ ਮੈਂ ਇਹ ਦਲੀਲ ਦਿੱਤੀ ਮੈਂ ਕਿ ਸਾਰੇ ਹੀ ਵਿਖਸ਼ੋ ਬਣ ਜਾਣ ਚਲੋ ਮੰਨ ਲੈਂਦੇ ਆ ਗੱਲ ਸਵਾਮੀ ਮਹਾਵੀਰ ਦੀ ਤੇ ਮਾਤਮਾ ਬੁੱਧ ਦੀ ਸਾਰੇ ਵਿਖਸ਼ੋ ਬਣ ਜਾਣ ਸਾਰੇ ਤੇ ਪਰਦੇਗਾ ਕੌਣਾ ਕਣ ਦੇਗਾ ਕਿਸ ਨੇ ਚੁਟਕੀ ਆਟਾ ਪਾਣਾ ਹੈ ਪਾਂਡੇ ਜੀ ਕਿਉਂਕਿ ਸਾਰੇ ਈ ਬਿਖਸ਼ੂ ਬਣੇ ਤੇ ਜੇ ਸਾਰੇ ਗ੍ਰਸ ਦਾ ਤਿਆਗ ਕਰ ਦੇਣ ਤੋ 200 ਸਾਲ ਬਾਅਦ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਹੋਵੇਗਾ ਇੱਕ ਵੀ ਨਹੀਂ ਹੋਵੇਗਾ ਮਨੁੱਖਤਾ ਨੂੰ ਜ਼ਮੀਨ ਤੋਂ ਖਾਲੀ ਕਰਨਾ ਹੈ ਬਿਲਕੁਲ ਖਤਮ ਕਰਨਾ ਹੈ ਤਾ ਫਿਰ ਬਹੁਤ ਧਰਮ ਹੈ ਜੈਨ ਧਰਮ ਹੈ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਉਹਨਾਂ ਦੇ ਉੱਗੇ ਪ੍ਰਚਾਰਕ ਵੀ ਮੰਨ ਗਏ ਖੰ ਲੱਗੇ ਹਾਂ ਮੈਂ ਔਰ ਇਸ ਤੋਂ ਮੈਂ ਉਹਨਾਂ ਨੂੰ ਸ਼ਾਬਾਸ਼ ਦਿੱਤੀ ਤੁਸੀਂ ਵਿਚਾਰ ਵਟਾਂਦਰੇ ਚ ਤਲਖ ਨਹੀਂ ਹੋਏ